ਮੈਂ ਕੀ ਗੱਲਬਾਤ ਹੋਈ?
ਸਾਡੇ ਬੇਟੇ ਨੂੰ ਚੁੱਕ ਲਿਆਏ ਬੁੱਧਵਾਰ ਨੂੰ, ਘਰੋਂ ਵੀ ਕੁੱਟਦੇ ਲਿਆਏ ਆਏ, ਘਰ ਵੀ ਨਾ ਇੱਥੇ ਵੀ ਆਣ ਕੇ ਕੁੱਟਿਆ, ਚੌਂਕੀ 'ਚ ਵੀ ਕੁੱਟਿਆ। ਅੱਜ ਦਾ ਮਾਰ ਮਾਰ ਕੇ ਨਾ ਮਾਰ ਕੇ ਤੇ ਸਾਡੇ ਬੱਚੇ ਨੂੰ ਇਹਨਾਂ ਨੇ।
ਕਿਹੜਾ ਥਾਣਾ, ਕਿਹੜਾ ਇਲਾਕਾ?
ਸਾਡੀ ਨਵੀਂ ਆਬਾਦੀ ਫੈਜ਼ਪੁਰਾ।
ਥਾਣਾ ਕਿਹੜਾ?
ਇਹ ਮਜੀਠਾ ਰੋਡ ਥਾਣਾ ਪੈਂਦਾ ਵਾ।
ਪੁਲਿਸ ਨੇ ਘਰੋਂ ਚੱਕਿਆ ਸੀ ਮੁੰਡਾ?
ਘਰੋਂ ਚੱਕਿਆ ਵਾ, ਘਰੋਂ ਚੱਕਿਆ ਕਿ ਸਾਡੇ ਦੋ ਬੇਟੇ ਨਾ ਘਰੋਂ ਬਘਰ ਕੀਤੇ ਆ, ਇਹਨੂੰ ਚੁੱਕ ਲਿਆ, ਇਹਨੂੰ ਆਣ ਕੇ ਇਹਨਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਵਾ।
ਕਸੂਰ ਕੀ ਸੀ ਉਹਦਾ?
ਕੋਈ ਕਸੂਰ ਨਹੀਂ, ਕੋਈ ਕਸੂਰ ਨਹੀਂ, ਨਜਾਇਜ਼ ਚੁੱਕ ਕੇ ਲਿਆਏ ਉਹਨੂੰ।
ਜਦੋਂ ਘਰੋਂ ਚੱਕਿਆ, ਤੁਸੀਂ ਪੁੱਛਿਆ ਨਹੀਂ ਕਸੂਰ ਕੀ?
ਅਸੀਂ ਘਰ ਨਹੀਂ ਆਏ, ਅਸੀਂ ਤਾਂ ਕੋਠੀਆਂ 'ਚ ਕੰਮ ਕਰਦੇ ਹਾਂ, ਅਸੀਂ ਤਾਂ ਕੋਠੀਆਂ 'ਚ ਕੰਮ ਕਰ, ਸਾਨੂੰ ਪਤਾ ਵੀ ਨਹੀਂਗਾ ਵੀ ਚੁੱਕਿਆ। ਇਕੱਲਾ ਬੇਟਾ ਘਰ ਸੀਗਾ।
ਕਿੰਨੀ ਉਮਰ ਸੀ ਮੁੰਡੇ ਦੀ ਤੁਹਾਡੇ?
30 ਸਾਲ।
ਕੀ ਕੰਮ ਕਾਰ ਕਰਦਾ ਸੀ ਤੇ?
ਰੰਗ ਦਾ ਕੰਮ ਕਰਦਾ ਸੀ।
ਤੇ ਹੁਣ ਕੀ ਕਹਿੰਦੀ ਪੁਲਿਸ?
ਪੁਲਿਸ ਨੇ ਕੁਛ ਨਹੀਂ ਹਜੇ ਕਿਹਾ, ਬੰਦਾ ਇਹ ਗੱਲਬਾਤ ਕਰ।
ਤੇ ਤੁਹਾਨੂੰ ਕਿਹਨੇ ਕਿਹਾ ਕਿ?
ਇੱਥੋਂ ਹੀ ਫੋਨ ਗਿਆ ਵਾ, ਇੱਥੋਂ ਹੀ ਫੋਨ ਗਿਆ ਵਾ।
ਅੱਛਾ। ਤੇ ਹੁਣ ਤੁਸੀਂ ਕੀ ਧਰਨਾ ਲਾਇਆ?
ਧਰਨਾ ਲਾਇਆ ਸੀ, ਸਾਨੂੰ ਸਾਰਿਆਂ ਨੂੰ ਇਨਸਾਫ ਚਾਹੀਦਾ ਵਾ।
ਤੁਸੀਂ ਕੀ ਲੱਗਦੇ ਹੋ ਉਹਦੇ?
ਮੰਮੀ ਵੀ ਉਹਦੀ ਮੰਮੀ ਆ।
ਹਾਂ ਹਾਂ, ਕੱਟੀ ਹੈਗੀ।
ਹਾਂਜੀ। ਕੀ ਨਾਮ ਤੁਹਾਡਾ?
ਉਹ ਘਰੇ। ਮੇਰਾ ਨਾਮ ਸਮੀਰ ਆ।
ਕੀ ਲੱਗਦੇ ਜੀ ਜਿਹੜੇ ਮੁੰਡੇ ਦੀ ਮੌਤ ਹੋਈ?
ਮੇਰਾ ਸਗਾ ਭਰਾ ਵਾ।
ਕੀ ਹੋਇਆ ਕੀ ਹੈ, ਦੱਸੋ।
ਹੋਇਆ ਇਹਨੇ ਕੱਲ ਪਰਸੋਂ ਚੁੱਕ ਕੇ ਲੈ ਕੇ ਆਏ ਆ ਭਰਾ ਨੂੰ।
ਹਾਂ।
ਉਹਨਾਂ ਦੇ ਘਰਾਂ ਆਣ ਕੇ ਕੁੱਟ ਮਾਰ ਕੀਤੀ, ਇਹਨਾਂ ਪਿਸਤੌਲ ਦੇ ਬੱਟ ਵੀ ਮਾਰੇ ਉਹਦੇ ਇੱਥੇ ਆਹ ਮੁੰਡੇ ਦੇ ਅੰਦਰ ਵੜ ਕੇ ਚੀਕਾਂ ਦੀ ਆਵਾਜ਼ ਬਾਹਰ ਤੱਕ ਆਈ ਇਹਨਾਂ ਦੀਆਂ।
ਮੁੰਡੇ ਦੇ? ਅੱਛਾ।
ਤੇ ਚੌਂਕੀ ਸੁਰੱਖਿਆ ਬਣਾਈ ਰੇ ਤੇ ਮਾਰਨ ਲਈ ਬਣਾਈ ਉਹਨਾਂ ਨੇ।
ਹਾਂ ਹਾਂ ਹਾਂ। ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਮੌਤ ਹੋ ਗਈ ਹੈ?
ਸਾਨੂੰ ਸਾਨੂੰ ਦੇ ਹੈਗੇ ਭਾਈ, ਉਹਨਾਂ ਨੇ ਦੱਸਿਆ ਸੀ ਸਾਨੂੰ।
ਅੱਛਾ।
ਤੁਸੀਂ ਮਿਲੇ ਜਦੋਂ ਅਰੈਸਟ ਕਰਕੇ ਲੈ ਕੇ ਆਈ ਸੀ ਪੁਲਿਸ, ਉਸ ਤੋਂ ਬਾਅਦ ਇੱਥੇ ਆ ਕੇ ਥਾਣੇ 'ਚ ਮਿਲੇ ਆਪਣੇ ਭਰਾ ਨੂੰ?
ਕਦੇ ਨਹੀਂ, ਨਹੀਂ ਮਿਲੇ।
ਮਿਲਣ ਨਹੀਂ ਦਿੱਤਾ ਜਾਂ ਮਿਲਣ ਹੀ ਨਹੀਂ ਆਏ?
ਨਾ, ਨਹੀਂ ਮਿਲਣ ਦਿੱਤਾ।
ਮਿਲਣ ਨਹੀਂ ਦਿੱਤਾ ਤੁਹਾਨੂੰ?
ਹਾਂ।
ਇਹਦੇ ਕੋਲ ਮੁੰਡੇ ਦੀ ਮੌਤ ਹੋ ਗਈ, ਹੁਣ ਇਹਦਾ ਜ਼ਿੰਮੇਵਾਰ ਕੌਣ ਹੈ?
ਪੁਲਸੀ ਆ, ਹੋਰ ਕਹਾਂ ਥੋੜਾ ਨਾ ਪੁਲਸੀ ਆ ਜ਼ਿੰਮੇਵਾਰ।
ਜਿਹੜੇ ਚੁੱਕ ਕੇ ਲੈ ਕੇ ਆਏ?
ਚੁੱਕ ਕੇ ਲੈ ਕੇ ਆਏ ਜਿਹੜੇ।
ਕਾਰਨਾਂ 'ਚ ਚੁੱਕ ਕੇ ਲੈ ਕੇ ਆਏ, ਕੀ ਕਾਰਨ ਸੀ, ਕੀ ਪਰਚਾ?
ਕਹਿੰਦੇ ਚਿੱਟਾ ਵੇਚਦਾ ਵਾ, ਉਹਦੇ ਵਿਚਾਰਾ ਨਸ਼ਾ ਤੱਕ ਨਹੀਂ ਕਰਦਾ।
ਉਹਨੇ ਵੇਚਿਆ ਕਦੀ ਚਿੱਟਾ?
ਨਹੀਂ, ਉਹ ਦਾਰੂ ਤੱਕ ਪੀਂਦਾ ਬਸ।
ਅੱਛਾ, ਕੀ ਮੰਗ ਕਰਦੇ ਇਨਸਾਫ ਦੀ, ਕੀ ਮੰਗ ਕਰਦੇ?
ਇਨਸਾਫ ਮੰਗਦੇ ਬਸ।
ਕੀ ਮੰਗ ਹੈ? ਮੰਗ ਵਿੱਚ ਕੀ ਚਾਹੁੰਦੇ ਹੋ? ਕਾਰਵਾਈ ਹੋਣੀ ਚਾਹੀਦੀ?
ਮੰਗ ਬਸ, ਹਾਂਜੀ, ਕਾਰਵਾਈ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ ਕਾਰਵਾਈ ਇਹਨਾਂ ਦੇ, ਪੁਲਿਸ ਵਾਲਿਆਂ ਦੇ।
ਕਾਰਵਾਈ ਹੋਣੀ ਚਾਹੀਦੀ? ਪੁਲਿਸ ਵਾਲੇ।
ਧੱਕਾ ਵੀ ਕਰਨਾ ਗੱਲ ਸੋਚਣ, ਧੱਕਾ ਹੁੰਦਾ ਸਾਰਿਆਂ ਨਾਲ।
ਕਿੰਨੇ ਦਿਨ ਹੋ ਗਏ ਉਹਨਾਂ ਨੂੰ ਉੱਥੇ ਜੇਲੇ ਰੱਖਿਆ ਸੀ ਤੁਹਾਡੇ ਭਰਾ ਨੂੰ, ਕਿੰਨੇ ਦਿਨਾਂ ਤੋਂ?
4 ਦਿਨ ਹੋ ਗਏ ਇਹਨਾਂ ਨੂੰ।
4 ਦਿਨ ਤੋਂ ਇੱਥੇ ਥਾਣੇ ਦੇ ਵਿੱਚ ਹੀ ਰੱਖਿਆ ਸੀ।
ਹਾਂਜੀ, ਥਾਣੇ ਦੇ ਵਿੱਚ ਆ।
ਮੇਰਾ ਬੇਟਾ ਵੀ ਨਾਲ ਹੀ, ਬੇਟਾ ਇਹਦੇ ਸਾਹਮਣੇ ਕੁੱਟਦਾ ਲਿਆਏ, ਉਹਨੂੰ ਮਾਰਤਾ ਇਹਨਾਂ ਨੇ, ਮਾਰਤਾ।
ਅੱਛਾ, ਹੁਣ ਕੀ ਹੋਇਆ? ਅੰਦਰ ਮੌਤ ਹੋਈ ਹੈ ਜਾਂ ਕੀ ਹੋਇਆ?
ਪਤਾ ਨਹੀਂ ਸਰ, ਸਾਨੂੰ ਤੇ ਇਹਨਾਂ ਨੇ ਉਦੋਂ ਦੱਸਿਆ ਜਦੋਂ ਮੌਤ ਹੋ ਗਈ ਆ।
ਨਹੀਂ, ਅੰਦਰ ਹੀ ਹੋਈ ਥਾਣੇ ਦੇ?
ਹਾਂ, ਥਾਣੇ 'ਚ ਹੀ ਹੋਈ ਆ। ਆ ਮੇਰਾ ਬੇਟਾ ਇਹਦੇ ਸਾਹਮਣੇ ਨਜਾਇਜ਼ ਉਹਨੂੰ ਚੁੱਕ ਕੇ ਲਿਆਏ ਘਰੋਂ, ਘਰੇ ਵੀ ਕੁੱਟਿਆ, ਕੁੱਟਦੇ ਲਿਆਏ ਇੱਥੇ ਤੱਕ।
ਥਾਣੇ 'ਚ ਮੌਤ। ਮੌਤ ਦਾ ਕਦੋਂ ਪਤਾ ਲੱਗਾ ਤੁਹਾਨੂੰ?
ਮੌਤ ਦਾ ਸਾਨੂੰ ਦੱਸਿਆ 2 ਵਜੇ।
ਤੁਸੀਂ ਪਹਿਲਾਂ ਵੀ ਜਦੋਂ ਵਿੱਚ ਮਿਲਣ ਆਏ, ਕਦੇ ਉਹਨੇ ਕਿਹਾ ਵੀ ਮੈਨੂੰ ਜ਼ਿਆਦਾ ਕੁੱਟਦੇ ਆ?
ਹਾਂਜੀ। ਹਾਂ ਸਰ, ਉਹਨੇ ਅੱਜ ਮੈਨੂੰ 9:30 ਵਜੇ ਦੱਸਿਆ, ਮੈਨੂੰ ਬਹੁਤ ਕੁੱਟਿਆ, ਮੇਰੀਆਂ ਲੱਤ ਵੀ ਤੋੜੀ ਆ, ਮੇਰੇ ਦਰਦ ਹੋਣ ਡਈ ਆ, ਮੈਨੂੰ ਦਵਾਈ ਲੈ ਦੇ।
ਕਿਹਦਾ ਨਾਮ ਲੈਂਦੇ ਵੀ ਕਿਹਦੇ ਮੁਲਾਜ਼ਮ?
ਸਰ, ਮੁਲਾਜ਼ਮ ਦਾ ਨਾਂ ਨਹੀਂ ਮੈਨੂੰ ਪਤਾ।
ਮਤਲਬ ਅੰਦਰ ਕੁੱਟਿਆ ਥਾਣੇ?
ਹਾਂ, ਅੰਦਰ ਕੁੱਟਿਆ।
ਲੜਕੇ ਦੀ ਮੌਤ ਹੋਈ ਕਹਿੰਦੇ ਥਾਣੇ ਦੇ ਵਿੱਚ।
ਸਾਨੂੰ ਪਤਾ ਲੱਗਿਆ ਸੀ ਕਿ ਇੱਕ ਲੜਕੇ ਦੀ ਜਿਹੜਾ ਹਵਾਲਾਤ ਦੇ ਵਿੱਚ ਥੋੜ੍ਹੀ ਤਬੀਅਤ ਖਰਾਬ ਹੋ ਗਈ ਸੀਗੀ। ਉਸ ਨੂੰ ਤੁਰੰਤ ਅਸੀਂ ਹਸਪੀਟਲ ਦੇ ਵਿੱਚ SHO ਸਾਹਿਬ ਤੇ ਉਹਨਾਂ ਦੀ ਟੀਮ ਹਸਪੀਟਲ ਲੈ ਕੇ ਗਈ, ਨਾਲ ਦੀ ਨਾਲ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਕਿ ਜੇਰੇ ਇਲਾਜ ਉਸਦੀ ਡੈਥ ਹੋ ਗਈ ਸੀਗੀ।